ਕਹਿੰਦਾ ਆ ਪਬਲਿਕ ਜਾਓ ਜਾਓ ਕਹਿੰਦਾ ਜਾਓ ਜਾਓ ਪਬਲਿਕ ਆ ਪੁੱਛੋ ਪਬਲਿਕ ਨੂੰ ਪੁੱਛੋ ਕਿਉਂ ਪੁੱਛੋ ਪੁੱਛੋ ਪਬਲਿਕ ਨੂੰ ਧੋਖਾ ਨਾ ਲਖਾ ਬੜਿਆ ਉਹ ਵੀ ਕਹਿੰਦਾ ਵੀਰੇ ਸਟਾਰਟ ਕਰ ਲਾ ਢਾਕਾ ਵੱਜ ਗਿਆ ਕੱਕ ਲਾ ਦੂੰ ਯੋ ਟਾਕੇ ਦੀ ਗੱਲ ਹੋਈ ਆ ਬੜਾ ਟਾਕਾ ਤੁਸੀਂ ਮੈਨੂੰ ਰੋਕਿਆ ਤੁਸੀਂ ਮੈਨੂੰ ਰੋਕਿਆ ਮੈਂ ਚਲਾਨ ਕੀਤਾ ਚਿਹਰਾ ਚਲਾਨ ਕਰ ਦੋ ਕਿਹੜਾ ਚਲਾਨ ਕੀਤਾ ਮੈਨੂੰ ਲੈਣੇ ਤਾਂ ਲੈ ਲਓ ਮੈਨੂੰ ਸਿਗਰਨੀਆ ਤੁਸੀਂ ਤਾਂ ਥਾਣੇ ਆ ਕੇ ਲਊਗਾ ਲੈ ਲਓ ਜੀ ਦਾਣੇ ਬੱਚੇ ਨਿਆਜ਼ ਕਾਮਾ ਹਾਂ ਠੀਕ ਆ ਸਰ ਕੁੱਛ ਨਕਮੇ ਅਫਸਰਾ ਕਰਕੇ ਪਿਆਪੁਰ ਤੋਂ ਬਦਲਾਅ ਹੋ ਰਹੀ ਆ ਸਿੱਧੇ ਵਾਲੇ ਕੋਲ ਨਹੀਂ ਲੈ ਲਓ ਪਿਆਪੁਰ ਤੋਂ ਮਾਰਾ ਨਹੀਂ ਕਹਾਂ ਵੀਰੇ ਪਰ ਸਾਡੇ ਕੁੱਛ ਨਕਮੇ ਅਫਸਰਾ ਕਰਕੇ ਪਿਆਪੁਰ ਤੋਂ ਬਦਲਾਅ ਹੋ ਰਿਹਾ ਸ਼੍ਰੀਮਾਨ ਭਗਵਤ ਮਾਜੀ ਨੂੰ ਬੇਦੀ ਕਰਦਾ ਕੋਸ਼ਲ ਕੰਮੀਆਂ ਉਤਰਾ ਦਾ ਤਵਾਦਿਆ ਕੀਤਾ ਜਾਵੇ ਮੈਚ ਚੜਦੀ ਕਲਾ ਸਪੋਰਟਸ ਕਲੱਬ ਲੁਧਿਆਣਾ ਦਾ ਕੈਰੀ ਬੋਪਰ ਹੈ ਸੀਨੀਅਰ ਪੰਜਾਬ ਕੋਰਟ ਮੈਂਲਿਸਟ ਗੱਲ ਕਰ ਰਿਹਾ ਵੀਰੇ ਔਰ ਸਾਡੀ ਵੀਰੇ ਲੁਧਿਆਣਾ ਦੇ ਵਿੱਚ ਇੱਕੋ ਸੇਵਾ ਚੱਲਦੀ ਆ ਪਿਛਲੇ 10 ਸਾਲ ਤੋਂ ਜਿਸ ਨੂੰ ਸ਼ਹਿਰ ਦੇ ਵਿੱਚ ਖੂਨ ਦੀ ਲੋੜ ਹੋਵੇ ਵੀਰੇ ਸਾਨੂੰ ਫੋਨ ਕਰਦੇ ਆ ਸਾਡੇ ਇੱਕ ਬੰਦਾ ਜਾ ਕੇ ਜਾ ਕੇ ਖੂਨਦਾਨ ਕਰਕੇ ਆਉਂਦਾ ਅੱਜ ਤੋਂ ਵੀਰੇ ਅਸੀਂ ਹੁੱਲਣ ਵਾਜੀ ਕਰਾਂਗੇ ਅਸੀਂ ਤਾਂ ਭੈਣਾਂ ਨੂੰ ਮਦਦ ਕਰਦੇ ਆ ਲੋਕਾਂ ਨੂੰ ਫ੍ਰੀ ਕੰਮ ਚ ਲਵਾਉਂਦੇ ਆ ਵੀਰੇ ਚੜਦੀ ਸਲੈਸ਼ गला स्लैश जॉब्स इंस्टाग्राम पे सर्च कर लो मेरा लोकप्रिय का मतलब होने यार चक्की निकलता करें भाई तू गाड़ी शहर में भाई चक्की इतने बार लेते हैं मैं खींच के बात ना करूं पहले मेरे कैमरा लो नहीं मोहित निकालना मरना है अब नहीं करना खेलना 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 ना ना मोहित की तो तू क ਸਾਰਾ ਸਲਾਂਸਰ ਤੇ ਪੁੱਤਾਂ ਕੋਲ ਪੁੱਛਦਾ ਪਬਲਿਕ ਨੇ ਕੀ ਸੁਣਾ ਹੁਣ ਮੇਰੀ ਸੁਣੋ ਇਹ ਕੈਮਰਾ ਉੱਪਰ ਕਰੋ ਇਹ ਦੇਖੋ ਹੋਇਆ ਕੀ ਆ ਸਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਡਾ ਆਪਣਾ ਇੰਡੀਅਨ ਟ੍ਰੇਡ ਯੂਨੀਅਨ ਦਾ ਪ੍ਰੈਜ਼ੀਡੈਂਟ ਲੁਧਿਆਣਾ ਮੌਜੂਦਾ ਗੈਰੀ ਬੱਪਾ ਰਹਿ ਗੈਰੀ ਸਿੱਧੂ ਬੋਲ ਰਿਹਾ ਵੀਰੇ ਆ ਸਾਡੇ ਅਫਸਰ ਨੇ ਪੰਜਾਬ ਪੁਲਿਸ ਦੇ ਜਸਮੀਲ ਸਿੰਘ ਜੀ ਇਹਨਾਂ ਨੇ ਮੈਨੂੰ ਰੋਕਿਆ ਮੈਨੂੰ ਕਾਲੀ ਸੀ ਮੇਰੇ ਸਿਰ ਤੇ ਪੱਗ ਬੰਨੀ ਆ ਹੈਲਮਟ ਦੀ ਕੋਈ ਲੋੜ ਨਹੀਂ ਤੁਹਾਨੂੰ ਸਭ ਤੋਂ ਮੇਰੇ ਕੋਲੇ ਆ ਸੱਚੇ ਬੋਲੂਗਾ ਵੀਰੇ ਆਰ ਸੀ ਮੇਰੇ ਕੋਲ ਹੈ ਨਹੀਂ ਸੀ ਮੈਂ ਕਿਹਾ ਭਾਜੀ ਆਰ ਸੀ ਘਰੇ ਰਹਿ ਫੇਰ ਮੈਂ ਸੱਚਾਈ ਆ ਇਹਨਾਂ ਨੇ ਕਿਹਾ ਬੇਟਾ ਲਾਇਸੈਂਸ ਦੇ ਦੋ ਮੈਂ ਕਿਹਾ ਜੀ ਲੈ ਲਓ ਫੇਰ ਮੈਨੂੰ ਕਹਿੰਦੇ ਨੇ ਜੀ ਥੋੜਾ ਚਲਾਨ ਕਰਨਾ ਮਤਮੈ ਜੀ ਕਾਹਦਾ ਫੇਰ ਆਪ ਢਟਾਕਾ ਵਜਦਾ ਮੈਂ ਕਿਹਾ ਜਨਾਬ ਤੁਸੀਂ ਢਟਾਕਾ ਮਾਰ ਦਿਓ ਢਟਾਕਾ ਵੱਜ ਗਿਆ ਮੈਂ ਇੱਥੇ ਅੱਗ ਲਾ ਕੇ ਫੂਕ ਜੂੰ ਫੇਰ ਮੈਨੂੰ ਕਹਿੰਦੇ ਤੂੰ ਮੇਰਾ ਪੰਗੇ ਨਾਲ ਹੈ ਤੂੰ ਮੇਰਾ ਆਉ ਨਾ ਕਰ ਮੈਂ ਤੈਨੂੰ ਆਹ ਕਰ ਦੂੰ ਮੈਂ ਤੈਨੂੰ ਬੰਦ ਕਰ ਦੂੰ ਭਾਈ ਜੀ ਕੀ ਗਲਤੀ ਆ ਮੈਂ ਵੀਰੇ 2004 ਦੇ ਵਿੱਚ 2004 ਚ ਸੀਨੀਅਰ ਪੰਜਾਬ ਪਾਵਰ ਲਿਫਟਿੰਗ ਗੋਲਡ ਮੈਡਲ ਲਿਸਟਾ ਔਰ ਨੈਸ਼ਨਲ ਗੋਲਡ ਆ ਵੀਰੇ ਮੇਰਾ ਲਗਾਤਾਰ ਜਿਲੇ ਮੈਨੂੰ 50 ਪੁਰਸੇ ਦੀ ਵਰਦੀ ਮਿਲੀ ਸੀ 2004 ਦੇ ਵਿੱਚ ਮੈਂ ਕਿਉਂ ਛੱਡੀ ਆ ਕਿਉਂ ਛੱਡੀ ਆ ਵੀਰੇ ਭੜੇ ਆ ਉਸਰਾ ਕਰਕੇ ਕੁਝ ਗੰਦੀ ਉਸਰਾ ਕਰਕੇ ਮੈਂ ਵਰਦੀ ਛੱਡੀ ਆ ਵੀਰੇ ਆ ਜਨਾਬ ਖੜੇ ਨੇ ਪੁੱਛ ਲੋ ਜਨਾਬ ਕਹਿੰਦੇ ਪਬਲਿਕ ਨੂੰ ਪੁੱਛ ਪਬਲਿਕ ਹੀ ਦੱਸੂਗੀ ਦੱਸੋ ਮੈਂ ਕੀ ਬਟਾਕਾ ਨਹੀਂ ਮਰਿਆ ਮੈਂ ਵੀ ਰੇਸ ਰੇ ਦਿੱਤੀ ਤਾਂ ਸਭ ਨੇ ਕੀ ਗਲਤੀ ਆ ਸਰਦਾਰ ਬੰਦਾ ਵਾ ਆ ਮੇਰਾ ਕਾੜਾ ਕੈਮਰਾ ਮਾਰ ਦੋ ਕਿਸਾਨ ਮਜ਼ਦੂਰ ਇਕਤਾ ਦਾ ਮੈਂ ਸੀਨੀਅਰ ਆਗੂ ਆ ਵੀਰੇ ਔਰ ਇੰਡੀਅਨ ਡਰੇਡ ਯੂਨੀਅਨ ਦਾ ਪ੍ਰੈਜ਼ੀਡੈਂਟ ਆ ਵੀਰੇ ਮੈਂ ਗੈਰੀ ਸਿੱਧੂ ਗੈਰੀ ਉਪਾਰਾ ਮੇਰੀ ਵੀਡੀਓ ਬਣਾ ਲਓ ਪਬਲਿਕ ਕੀ ਬੋਲੂ ਕਿ ਦੋ ਸਭ ਵੀਰ ਖੜੇ ਸੀਗੇ ਮੈਂ ਕੀ ਨਹੀਂ ਯਾਦ ਕੀਤਾ ਬੋਲਾ ਵੀਰੇ ਖੜੇ ਦੱਸਿਓ ਬਾਈ ਜੀ ਗੱਲ ਖਾਸ ਆਵੇ ਸਰ ਇਹਦੇ ਗਲਤ ਗੱਲ ਨਹੀਂ ਕਰਨੀ ਸਰਦਾਰ ਬੰਦੇ ਗਲਤ ਗੱਲ ਨਾ ਕਰਿਓ ਨਹੀਂ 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 ਇਹਨਾਂ ਨੇ ਧੋਖੇ ਨਾਲ ਮੇਰਾ ਲਖਾਸ ਫੜਿਆ ਫੇਰ ਮੈਨੂੰ ਕਹਿੰਦੇ ਵੀਰੇ ਮੈਂ ਚਲਾਨ ਕਰਨਾ ਬੌਂਡ ਕਰਨਾ ਕੀ ਬੌਂਡ ਕਰਨਾ ਵੀਰੇ ਪਟਾਕਾ ਮਾਰੋ ਵੀਰੇ ਹਾਂਜੀ ਸਰ ਮਾਮਲਾ ਕੀ ਹੋਇਆ ਜਿਹਦੀ ਕੇ ਆਵਾਜ਼ ਬਹੁਤ ਜ਼ਿਆਦਾ ਸਲਾਮ ਕਰਕੇ ਇਸ ਬੰਦੇ ਨੂੰ ਆਪਾਂ ਰੋਕਿਆ ਇਹ ਰੋਕਣ ਦੇ ਬਾਵਜੂਦ ਇਹ ਸ਼੍ਰੀਮਾਨ ਜੀ ਨੇ ਮੈਨੂੰ ਪਿਆਰ ਨਾਲ ਕਹਾ ਮੇਰਾ ਵੀਡੀਓ ਤੁਹਾਡਾ ਚਲਾਨ ਸਟੇਟ ਕੀਤਾ ਹੋਇਆ ਵੀ ਆਪਾਂ ਚਲਾਨ ਕਰਨ ਦਾ ਲਾਇਸੈਂਸ ਦੇ ਦਿਓ। ਜੇ ਆਪਾਂ ਲਿਖਣ ਸਮਝ ਕੇ ਲਾਇਸੈਂਸ ਲੈ ਲਿਆ ਤੇ ਉਸ ਤੋਂ ਬਾਅਦ ਮੈਂ ਚਲਾਨ ਕਰਨ ਲੱਗਾ ਜੀ ਸ਼੍ਰੀਮਾਨ ਜੀ ਨੇ ਮੇਰੀ ਬੇਇੱਜ਼ਤੀ કરી ਬਹੁਤ ਜ਼ਿਆਦਾ ਬੋਲਦਾਰਿਆ ਵੀ ਮੈਂ ਐ ਕਰੂੰਗਾ ਜੀ ਮੇਰਾ ਤੁਸੀਂ ਕਿਰਾਣ ਕਿਵੇਂ ਕਰ ਸਕਦੇ ਹੋ ਤੁਸੀਂ ਬੰਦ ਕਿਵੇਂ ਕਰ ਸਕਦੇ ਹੋ ਮੈਂ ਪੁਲਿਸ ਦਾ ਐ ਕਰਦਾ ਜੀ ਮੈਂ ਪੁਲਿਸ ਨਾਲ ਵੀ ਪੁਲਿਸ ਇਦਾਂ ਦੀ ਆ ਦੇਖੋ ਕਿੰਨਾ ਭੜਾ ਬੋਲ ਰਿਹਾ ਸੀਗਾ ਹੁਣ ਵੀ ਤੁਹਾਡੇ ਲਾਈਫ ਦੇ ਵਿੱਚ ਕਿੰਨਾ ਪੁਲਿਸ ਬਾਰੇ ਕਿੰਨਾ ਗੱਲ ਬੋਲਿਆ ਇਹ ਸਾਲ ਕਰਕੇ ਆਹ ਦੇਖੋ ਕਿੰਨੀ ਹੁਣ ਵੀ ਕਿੰਨੀ ਸਲੈਂਸਰ ਬਦਲ ਰਿਹਾ ਫਿਰ ਇਹਦਾ ਜਿਹੜਾ ਸਲੈਂਸਰ ਆ ਸਲੈਂਸਰ ਚੇਂਜ ਕਰਨ ਕਰਕੇ ਆਪਾਂ ਚਲਾੜ ਕੀਤਾ ਨੀਸਾਨ ਸਾਹਮਣੇ ਠੀਕ ਹੈ ਮੈਨੂੰ ਪੁੱਛਿਆ ਵੀ ਮੈਂ ਕੀ ਕਰਦੀ ਜੀ ਮਿਹਰबानी ਬਹੁਤ ਬਹੁਤ ਧੰਨਵਾਦ ਜੀ